Guys, good morning, welcome to my new vlog. ਤੇ ਤਾਈ ਆ ਕੇ ਬਾਹਰ ਬਹਿ ਗਈ, ਮੰਜੇ ਮੁੰਜੇ ਆਪਣੇ ਬਾਹਰ ਡਏ ਤੇ ਆਪਣਾ ਹੈਗਾ ਮੋਟਰਸਾਈਕਲ ਤਿਆਰ। ਤੇ ਅੱਜ ਹੈਗਾ ਕਿਸੇ ਅਹ, ਅਖੰਡ ਪਾਠ ਤੇ ਆਪਾਂ ਜਾਂਦੇ ਹਾਂ ਮੱਥਾ ਟੇਕਣ। ਤੇ ਇਹਦੇ ਨਾਲ ਹੀ ਸ਼ੁਰੂ ਕਰਦੇ ਆਪਾਂ ਅੱਜ ਦਾ ਵਲੌਗ।
ਸਾਡੇ ਘਰ ਆ ਉਧਰ ਸਾਰੇ।
ਨਿੰਮ ਦਾ ਦਰਖਤ ਕਿੱਡਾ ਵੱਡਾ ਲੱਗੀ ਜਾਂਦਾ ਇਹ ਤਾਂ। ਤੇ ਇਧਰ ਕਬੱਡੀ ਵਾਲਾ ਗਰਾਊਂਡ ਖਾਲੀ ਹੈ ਨਾ, ਬਹੁਤ ਸੋਹਣਾ ਸੋਹਣਾ। ਆਪਾਂ ਇਧਰ ਸੈਰ ਕਰਨ, ਤੁਰਾ ਫਿਰਾ ਕਰਨ, ਤੁਰਾ ਫਿਰਾ ਕਰਦੇ ਆਂ। ਤੇ ਬੈਠੀ ਤਾਈ ਹਨਾ ਤਾਈ, ਐ ਰੁੱਸੀ ਕਾਹਤੋਂ ਬੈਠੀ ਤੜਕੀ? ਚੱਲ ਕੋਈ ਨਹੀਂ, ਤੇ ਚਲੋ ਆਪਾਂ ਚੱਲਦੇ ਆਂ ਇੱਕ ਵਾਰੀ। ਚਲੋ, ਆਪਣਾ ਬਾਈਕ ਹੈ, ਰੈਡੀ ਹੈ, ਮੰਜਾ ਕੱਢ ਕੇ ਬਾਹਰ ਨੈਂਸੀ ਤੁਰੀ ਫਿਰਦੀ ਹੈ। ਤੇ ਆਹ ਸਾਡੀ ਬੇਘਰ, ਹਾਂ ਇਹ ਆਪਦੇ ਆਪ ਨੂੰ ਕਹਿੰਦੀ ਹੈ।
ਸਬਸਕ੍ਰਾਈਬ ਨਾ ਕਰਿਓ।
ਤੇ ਆ ਸਾਡਾ Kartik ਲੈ ਵੇਖ ਲੈ, ਠੰਡ ਹੈਗੀ ਅੱਜ, ਸੂਰਜ ਨਹੀਂ ਨਿਕਲਿਆ, ਵੇਖ ਲੈ ਇੰਨਾ ਕੁ ਨਿਕਲਿਆ ਧੁੰਦ ਕਰਕੇ। ਤੇ ਇੱਧਰ ਸਾਡਾ ਨੁੰਨਾ ਮੁੰਨਾ ਚੂਚੀ, ਹਾਂ ਕੀ ਹੈ, ਹੈਲੋ ਗਾਇਜ਼ ਕਰੀ। ਅੱਛਾ ਐ ਕਰਕੇ ਕਰਨਾ ਹੈ, ਐ ਕਰਕੇ, ਚੱਲ ਕੋਈ ਨਹੀਂ। ਤੇ ਆ ਸਾਡਾ ਡੋਗੀ, ਮੰਜਾ ਕੁਰਸੀ ਬਾਹਰ ਗਲੀ 'ਚ, ਧੁੱਪ ਨਿਕਲੂਗੀ, ਧੁੱਪ ਦੀ ਵੇਟ ਹੈ। ਚਲੋ ਸਾਡਾ Kartik ਖੇਡੀ ਜਾਂਦਾ ਇੱਧਰ, ਦੇਖੀ ਉਹ ਭੱਜਾ ਫਿਰਦਾ ਲੈ। ਹਾਂ ਬਾਥਰੂਮ ਕਰਕੇ ਵੇਖੀ, ਠੰਡੇ ਥਾਂ ਤੇ ਠੰਡੇ ਸੜਕ ਤੇ ਤੁਰਿਆ ਫਿਰਦਾ ਲੈ। ਤੇ ਮੰਮੀ ਨੇ ਵੇਖੀ ਜਾਂਦੀ ਬੈਠੀ। ਹਾਂ ਜਾਣਾ ਕਿੱਥੇ ਐ?
Kartik ਉਰਾ ਪੁੱਤ,
ਕਿੱਧਰ ਨੂੰ ਚੱਲਾ ਐ? ਹਾਂ ਓਏ ਚੱਲਾ ਕਿੱਥੇ ਐ? ਓਏ ਜਾਣਾ ਕਿੱਥੇ ਐ? ਇਹ ਪਤਾ ਨਹੀਂ ਕਿੱਥੇ ਚੱਲਾ। ਤੇ ਚਲੋ ਆਪਾਂ ਹੁਣ ਨਹਾਉਣੇ ਕਰ ਹੁਣ ਰੈਡੀ। ਚਲੋ ਸਾਡਾ Kartik ਥੱਲੇ ਹੁੰਦਾ ਖੇਡੀ ਜਾਂਦਾ ਗਾ।
ਓਏ ਆ ਤੁਹਾਡਾ ਜਿਹੜਾ ਬਲੌਗਰ ਵਾਲਾ ਵਾ, ਇਹ ਪਤਾ ਪੂ- ਕੰਜੂਸ ਤੇ ਮੱਖੀ ਚੂਸ ਹੈ।
ਹਾਂ ਜਮਾ ਬਲੌਗਰ ਕੇ ਕੰਜੂਸ ਮੱਖੀ ਜੂਸਾ। ਸਾਡੀ ਨੈਂਸੀ ਫਿਰਦੀ ਹੈਗੀ ਤੇ ਮੇਰੀ ਮਾਤਾ ਇੱਧਰ ਬੈਠੀ ਮੰਜੇ ਤੇ। ਤੇ ਆਪਾਂ ਬਾਈਕ ਲੈ ਕੇ ਚੱਲਦੇ ਹਾਂ। ਉਧਰੋਂ ਆਪਾਂ ਆ ਗਏ ਸੀ ਭੋਗ ਭੋਗ ਤੋਂ। ਆ ਵੇ ਲੈ ਲੈ, ਇਹਦਾ ਹੈਂਡਲ ਹੀ ਮੋੜ ਰੋਡ ਦਾ ਰਹਿੰਦਾ। ਲੈ ਫਿਰ ਸਿੱਧਾ ਕਰ ਲੈ, ਫਿਰ ਮੋੜ ਲੈ। ਆਹ ਕੰਮ ਇਹਦੇ ਕੋਲ ਤੇ ਆਪਣਾ ਬਾਈਕ ਹੈ। ਚਲੋ ਤੇ ਹਾਂਜੀ ਹੁਣ ਆਪਾਂ ਅੱਗੇ ਡੱਬਵਾਲੀ ਤੇ ਸਾਹਮਣੇ ਡੱਬ ਕੱਟ ਕਰ ਰੱਖਿਆ ਬੱਚਿਆਂ ਨੇ। ਤੇ ਆ ਬੱਸ ਜਿਹੜੀ ਇਹਨਾਂ ਦੀ ਹੋ ਗਈ ਮੈਨੂੰ ਲੱਗਦਾ ਪੈਂਚਰ। ਤੇ ਆਪਾਂ ਪਹੁੰਚ ਗਏ ਇਹ ਤੋਂ ਬਾਅਦ ਦਫ਼ਤਰ। ਤੇ ਡੱਬਵਾਲੀ ਆਪਾਂ ਆ ਗਏ, ਇਹ ਤੋਂ ਬਾਅਦ ਪੰਜਾਬ ਅੱਡਾ ਆਊਗਾ। ਤੇ ਚਲੋ ਕੀ ਨਹੀਂ ਹੈ ਹੈ ਬਾਗੋ ਬਾਗ ਆ, ਹੁਣ ਨੱਚ ਅੰਦਰੇ ਡਾਂਸ ਕਰੀ। ਤੇ ਆਪਾਂ ਡੱਬਵਾਲੀ ਆ ਗਏ। ਤੇ ਇੱਧਰ ਸਾਡਾ ਬਾਜ਼ਾਰ ਲੱਗਿਆ ਹੋਇਆ ਸਾਰੇ। ਤੇ ਆਪਾਂ ਆਪਦੀ ਦੁਕਾਨ ਆਹ ਵੇਖ ਆਪਦੀਆਂ ਬਾਹਾਂ ਤਾਂ ਕਰਕੇ ਮੱਛਰੀ ਆਂਦਾ ਇਦਾਂ। ਤੇ ਆਹ ਆਪਣੀ ਦੁਕਾਨ ਤੇ ਆਪਣੀ ਐਕਟਿਵਾ ਤੇ ਆਪਣੀ ਸ਼ਾਪ। ਠੀਕ ਹੈ, ਆਪਾਂ ਇਸ ਬਾਅਦ ਕਰਨਾ ਕੰਮ ਤੇ ਕਰਦੇ ਹਾਂ ਵਿਗਿਆਨੀ ਖੜਾ ਸਾਡਾ। ਤੇ ਹਾਂ ਵੀ ਯਾਰ ਮੌਸਮ ਬਹੁਤ ਵਧੀਆ, ਠੰਡਾ ਹੋ ਗਿਆ ਹੁਣ ਤਾਂ।